ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਅੱਜ ਫਿਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਵਾਰ ਫਿਰ ਧੋਬੀਆਣਾ ਵਿਖੇ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਿਆ ਪੀਲਾ ਪੰਜਾ। ਦੇਖਦੇ ਹਾਂ ਮਾਮਲਾ ਕੀ ਹੈ, ਸੁਣਦੇ ਹਾਂ ਪੁਲਿਸ ਦੀ ਜ਼ੁਬਾਨੀ। ਪੱਤਰਕਾਰ ਸੁਸ਼ੀਲ ਗੋਇਲ ਦੀ ਰਿਪੋਰਟ।
ਜਿਹੜੀ ਯੂਨੀਵਰਸਿਟੀ ਦੇ ਤੇ 10 ਪਰਚੇ ਪਹਿਲਾਂ ਹੈਗੇ ਨੇ ਤੇ ਉਹਦਾ ਅੰਜਾਮ ਤੁਸੀਂ ਸਾਰੇ ਜਾਣੇ ਵੇਖ ਰਹੇ ਹੋ, ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ। ਸੋ ਕੋਈ ਵੀ ਜਿਹੜਾ ਇਹ ਨਸ਼ਾ ਤਸਕਰ ਜੋ ਇਹ ਕੰਮ ਕਰਦਾ ਹੈ, ਮਤ ਸੋਚੇ ਕਿ ਇਕੱਲਾ ਤੇ FIR ਦਰਜ ਵੀ ਹੋਏਗੀ। ਜੋ ਕਾਨੂੰਨ 'ਚ ਹੋਰ ਬਾਕੀ ਧਾਰਾਵਾਂ ਦੇ ਤਹਿਤ ਜਿੱਦਾਂ ਕਿਸੇ ਦੀ ਕੋਈ ਕਾਪੀ ਜ਼ਬਤ ਹੈ, ਕੋਈ ਵਹੀਕਲ ਜ਼ਬਤ ਹੈ, ਉਹ ਵੀ ਹੋਏਗਾ ਤੇ ਡੈਮੋਲੀਸ਼ਨ ਵਾਲੀ ਕਾਰਵਾਈ ਤੇ ਤੁਸੀਂ ਅੱਜ ਦੇਖ ਹੀ ਰਹੇ ਹੋ। ਸੋ ਮੇਰੀ ਸਾਰੀ ਨਸ਼ਾ ਤਸਕਰਾਂ ਨੂੰ ਇਹੀ ਨਸੀਹਤ ਜਾਂ ਵਾਰਨਿੰਗ ਤੁਸੀਂ ਕਹਿ ਲਓ ਕਿ ਇਹ ਕੰਮ ਛੱਡਣ, ਨਹੀਂ ਤਾਂ ਫਿਰ ਅਸੀਂ ਜੋ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਆ ਉਹ ਕਰਾਂਗੇ।
ਕਿੰਨੇ ਘਰ ਆ ਜੀ?
ਹਾਂਜੀ।
ਕਿੰਨੇ ਘਰ ਢਾਏ ਜਾ ਰਹੇ?
ਅੱਜ ਦੋ ਘਰ ਹੈ ਜੀ, ਇੱਕ ਮਨਜੀਤ ਕੌਰ ਵੀਰਾ ਹੈ ਤੇ ਇੱਕ ਉਹਨਾਂ ਦੇ ਨਾਲ ਦਾ ਘਰ ਹੈਗਾ।
ਐਸਪੀ ਸਾਹਿਬ, ਇਹ ਨਜਾਇਜ਼ ਸਾਰੀ ਢਾਹ ਢੁਆਈ ਹੋਈ ਹੈ ਜਾਂ ਨਸ਼ੇ ਨਾਲ ਸੰਬੰਧਿਤ ਹੈ?
ਹਾਂਜੀ।
ਕਿੰਨੇ ਕਿੰਨੇ ਪਰਚੇ ਇਹਨਾਂ ਦੇ?
ਇਹ ਜਿਹੜੀ ਮਨਜੀਤ ਕੌਰ ਵੀਰਾ, ਇਹਨਾਂ ਤੇ 10 ਪਰਚੇ ਹੈ। ਤੇ ਨਾਲ ਦੇ ਜਿਹੜੇ ਹੈਗੇ ਇੱਕ।
ਤੇ ਜੇਲ੍ਹ ਜਾ ਕੇ ਬਾਹਰ ਹੈ ਜੀ?
ਇਹ ਜੇਲ੍ਹ ਚ ਹੈ।
ਇੱਕ ਜਿਹੜਾ ਪਿਛਲੇ ਵਾਰੀ ਢਾਇਆ ਸੀ, ਉਹ ਤਾਂ ਦੁਬਾਰੇ ਉਹ ਕੰਧਾਂ ਕੁੰਧਾਂ ਜੀ ਲਾਗੇ ਕਰਨ ਦੇ ਨਾਲ ਵਾਲੇ ਦੀ।
ਨਹੀਂ, ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇਣਗੇ, ਇਹ ਤਾਂ ਬਿਲਕੁਲ ਹੀ ਨਹੀਂ ਅਲਾਉਡ ਹੈ।
ਇਹ ਕਾਰਵਾਈ ਤੁਹਾਡੀ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ?
ਇਹ ਸਾਡੇ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ, ਅਸੀਂ ਉਹਨਾਂ ਦੀ ਨਾਲ ਸਹਾਇਤਾ ਤੇ ਆਏ ਹਾਂ। ਐਸਡੀਓ ਆਏ ਨੇ ਜਿਹੜੇ ਸੰਬੰਧਿਤ ਜਿਨ੍ਹਾਂ ਦਾ ਏਰੀਆ ਪੈਂਦਾ ਹੈ, ਐਸਡੀਐਮ ਆਏ ਨੇ, ਤਹਿਸੀਲਦਾਰ ਆਏ ਨੇ ਸਾਡੇ ਕੋਲ ਨਾਲ, ਕਿਉਂਕਿ ਲਾਅ ਐਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਉਹਨਾਂ ਦੀ ਹੈਲਪ ਲਈ ਨਾਲ ਆਏ।
ਠੀਕ ਹੈ, thank you.